ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਇਨ ਬਿਧ ਨਗਰ ਉਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ। ਸਾਚ ਧਰਮ ਕੀ ਕਰ ਦੀਨੀ ਵਾਰ, ਪਰੇ ਮੁਹਕਮ ਗੁਰ ਗਿਆਨ ਵਿਚਾਰ। ਨਾਮ ਖੇਤ ਬੀਜ ਪਾਈ ਮੀਤ, ਸੌਦਾ ਕਰੋ ਗੁਰ ਪੇਵ ਨੀਤ। ਸ਼ਾਂਤ ਸਹਿਜ ਸੁਖ ਕੇ ਸਭ ਹਾਟ, ਸਹ ਵਪਾਰੀ ਏਕ ਥਾਟ। ਜੇ ਜੀਆ ਡਨ ਕੋ ਲਏ ਨ ਜਗਾਤ, ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਵਖਰ ਨਾਮ ਲਦ ਖੇਪ ਚਲਾਵਹ, ਲੈ ਲਾਹਾ ਗੁਰਮੁਖ ਕਰ ਆਵਹ। ਸਤਿਗੁਰ ਸਾਹੋ ਸਿੱਖ ਵਣਜਾਰੇ, ਪੂੰਜੀ ਨਾਮ ਲੇਖਾ ਸਾਚ ਸਮਾਰੇ। ਸੋ ਵਸੈ ਇਤ ਘਰ ਜਿਸ ਗੁਰ ਕੀ ਸੇਵਾ, ਅਬਚਲ ਨਗਰੀ ਨਾਨਕ ਦੇਵਾ। ਸੋ ਵਸੈ ਇਤ ਘਰ ਜਿਸ ਗੁਰ ਗੁਰ ਪੂਰਾ ਸੇਵਾ, ਅਬਚਲ ਨਗਰੀ ਨਾਨਕ ਦੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਖਤ ਸਿਫਤ ਤੁਹਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਮ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਘਰ ਦੂਜਾ। ਅਸ਼ਟਪਦੀ ਇਹ ਪਹਿਲੀ ਗੁਰੂ ਅਰਜਨ ਸਾਹਿਬ ਜੀ ਦੀ ਅਸ਼ਟਪਦੀ ਹੈ।
ਤੇ ਦੂਜੇ ਘਰ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਲੰਕਾਰ ਨਾਲ ਸ਼ਬਦ ਦੀ ਆਰੰਭਤਾ ਸਤਿਗੁਰੂ ਕਰਦੇ ਨੇ। ਕਹਿੰਦੇ ਉਹ ਅਕਾਲ ਪੁਰਖ ਇਸ ਸੰਸਾਰ ਦਾ ਕਰਤਾ ਧਰਤਾ ਮਾਲਕ ਇੱਕ ਹੈ ਤੇ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਿਹੜੇ ਪੰਜ ਰੁਸਾਣੇ ਨੇ, ਕਿਹੜੇ ਪੰਜ ਮਨਾਣੇ ਨੇ ਤੇ ਕਿਹੜੇ ਪੰਜਾਂ ਦੇ ਵਿੱਚ ਪ੍ਰਵਾਨਗੀ ਹਾਸਲ ਕਰਵਾ ਦਿੰਦੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਦਸਮ ਦਵਾਰ ਕੂੰਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ। ਕਹਿੰਦੇ ਜਦ ਤੱਕ ਦਸਵੇਂ ਦਵਾਰ ਕੁੰਜੀ ਨਹੀਂ ਲਾਏਗਾ, ਤਾਲੇ ਚਾਬੀ ਤੋਂ ਬਿਨਾਂ ਨਹੀਂ ਖੁੱਲਦਾ ਕਦੇ ਵੀ। ਤਾਲਾ ਖੋਲਣਾ ਚਾਬੀ ਚਾਹੀਦੀ ਆ। ਕਹਿੰਦੇ ਜੇ ਦਸਮ ਦਵਾਰ ਖੋਲਣਾ ਹੈ, ਪਹਿਲਾਂ ਨੌ ਦਰਵਾਜ਼ਿਆਂ ਦੀ ਚਾਬੀ ਚਾਹੀਦੀ ਹੈ, ਭਾਵ ਨੌ ਦਰਵਾਜ਼ਿਆਂ ਤੇ ਕੰਟਰੋਲ ਤੇਰਾ ਚਾਹੀਦਾ ਹੈ, ਫਿਰ ਦਸਮ ਦਵਾਰ ਖੁੱਲੇਗਾ। ਤੇ ਕਿਸ ਤਰ੍ਹਾਂ ਖੁੱਲਦਾ ਹੈ ਉਹਦੀ ਅੱਜ ਸਤਿਗੁਰੂ ਵਿਸਤ੍ਰਿਤ ਰੂਪ ਵਿੱਚ ਸਾਨੂੰ ਸੇਧ ਦੇ ਕੇ ਬਖਸ਼ਿਸ਼ ਕਰਦੇ ਨੇ। ਇਨ ਬਿਦ ਨਗਰ ਉਠਾ ਮੇਰੇ ਭਾਈ। ਕਹਿੰਦੇ ਭਾਈ ਇਹ ਜਿਹੜਾ ਪੰਜ ਭੂਤਕ ਸਰੀਰ ਹੈ ਇਹ ਇਸ ਤਰ੍ਹਾਂ ਵਸਾਇਆ ਹੈ ਜਿਵੇਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਪਹਿਲਾਂ ਨਗਰ ਦੀ ਉਸਾਰੀ ਕੀਤੀ ਹੈ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਿੱਥੇ ਵਡਿਆਈ ਨਹੀਂ ਸੀ, ਜਿੱਥੇ ਕੋਈ ਸਿਫਤ ਸ਼ਲਾਘਾ ਨਹੀਂ ਕਰਦਾ ਸੀ, ਉਸ ਉਜਾੜ ਨਗਰ ਨੂੰ ਕਹਿੰਦੇ ਇਸ ਤਰ੍ਹਾਂ ਵਸਾਇਆ ਹੈ, ਨਾਮ ਦਾ ਚੱਪੂ ਲਾ ਕੇ, ਨਾਮ ਦਾ ਸੋਮਾ ਲਾ ਕੇ, ਵੀ ਅੱਜ ਤੱਕ ਉਸ ਪਾਵਨ ਧਰਤੀ ਤੇ ਜੇ ਕੋਈ ਦੋ ਮਿੰਟ ਬੈਠ ਵੀ ਜਾਏ ਤੇ ਰੂਹ ਠਰ ਜਾਂਦੀ ਹੈ, ਸ਼ਾਂਤੀ ਮਿਲ ਜਾਂਦੀ ਹੈ। ਕਹਿੰਦੇ ਭਾਈ ਇਨ ਬਿਦ ਨਗਰ ਉਠਾ ਮੇਰੇ ਭਾਈ, ਇਸ ਮਨ ਨੂੰ ਗੁਰੂ ਤੇ ਇਹ ਜਿਹੜਾ ਸਰੀਰ ਦਿੱਤਾ ਹੈ ਇਹਨੂੰ ਇਸ ਤਰ੍ਹਾਂ ਟਿਕਾਊ ਚ ਲਿਆਂਦਾ ਕਿਵੇਂ? ਦੁਰਤ ਗਿਆ ਗੁਰ ਗਿਆਨ ਦ੍ਰਿੜਾਈ ਰਹਾਉ। ਦੁਰਤ ਭਾਵ ਦੁਚਿੱਤਾਪਨ ਮੇਰੇ ਚੋਂ ਗਿਆ, ਵੀ ਆਹ ਚੰਗਾ ਕੰਮ ਹੈ, ਆਹ ਮੰਦਾ ਕੰਮ ਹੈ, ਆਹ ਸ਼ੁਭ ਹੈ, ਆਹ ਅਸ਼ੁਭ ਹੈ, ਆਹ ਦਿਨ ਭਲਾ ਆ, ਘੜੀ ਭਲੀ ਹੈ। ਹੁਣ ਮੈਂ ਪਤਾ ਲੱਗ ਗਿਆ ਸਾ ਘੜੀ ਸੁਲੱਖਣੀ ਜਿਤ ਪ੍ਰਭ ਆਵੈ ਚਿੱਤ, ਘੜੀ ਪਲ ਮੂਰਤ ਸਭ ਭਲਾ ਹੈ ਜਦੋਂ ਨਾਮ ਚੇਤੇ ਆਇਆ। ਕਹਿੰਦੇ ਹੁਣ ਇਹ ਸ਼ੰਕੇ ਮਨ ਵਿੱਚੋਂ ਨਿਕਲ ਕੇ ਗੁਰੂ ਦੇ ਗਿਆਨ ਨੇ ਮੈਨੂੰ ਇਹ ਗੱਲ ਦ੍ਰਿੜ ਕਰਵਾ ਦਿੱਤੀ ਹੈ, ਇਸ ਲਈ ਮੇਰਾ ਮਨ ਹੁਣ ਨਿੱਜ ਸਰੂਪ ਰੂਪੀ ਘਰ ਨਗਰ ਵਿੱਚ ਵਸ ਗਿਆ ਹੈ, ਟਿਕ ਗਿਆ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰਸਾਏ।
ਕਹਿੰਦੇ ਭਾਈ ਪੰਚ ਮਨਾਏ। ਪਹਿਲਾਂ ਪੰਚਾਂ ਦੇ ਵਿੱਚ ਮਨਾਏ ਕਿਹੜੇ? ਸਤ, ਸੰਤੋਖ, ਦਇਆ, ਧਰਮ, ਧੀਰਜ। ਇਹਨਾਂ ਨੂੰ ਪੰਜਾਂ ਨੂੰ ਮਨਾਣਾ ਕੀਤਾ, ਕਿਉਂਕਿ ਹਰੇਕ ਦੇ ਵਿੱਚ ਨਾ ਤਾਂ ਸੱਤ ਹੈ, ਨਾ ਧੀਰਜ ਹੈ, ਨਾ ਸੰਤੋਖ ਹੈ, ਨਾ ਦਇਆ ਹੈ ਤੇ ਨਾ ਹੀ ਉਹ ਧਰਮ ਹੈ। ਤੇ ਕਹਿੰਦੇ ਪਹਿਲਾਂ ਪੰਜ ਗ੍ਰਹਿਣ ਕੀਤੇ ਨੇ, ਪੰਜਾਂ ਨੂੰ ਵਸ ਕੀਤਾ ਹੈ, ਇਹ ਪੰਜਾਂ ਨੂੰ ਮਨਾਣਾ ਕੀਤਾ ਹੈ। ਪੰਚ ਰੁਸਾਏ। ਹੁਣ ਪੰਜ ਰੁਸਾਏ ਕਿਹੜੇ? ਕਹਿੰਦੇ ਜਿਹੜੇ ਪ੍ਰਮਾਤਮਾ ਨੇ ਇਸ ਸਰੀਰ ਵਿੱਚ ਪਾਏ ਆ, ਉਹ ਪੰਜ ਰੁਸਾ ਵੀ ਦਿੱਤੇ। ਕਿਹੜੇ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਹੁਣ ਇਹਨਾਂ ਨੂੰ ਰੁਸਾ ਦਿੱਤਾ। ਕਾਮ ਦਾ ਖਹਿੜਾ, ਕ੍ਰੋਧ ਦਾ ਖਹਿੜਾ, ਲੋਭ ਦਾ, ਮੋਹ ਦਾ ਤੇ ਹੰਕਾਰ ਦਾ ਖਹਿੜਾ ਛੱਡ ਦਿੱਤਾ ਹੈ। ਪੰਚ ਵਸਾਏ ਪੰਚ ਗਵਾਏ। ਹੁਣ ਜਿਹੜੇ ਪੰਜ ਮਨਾਏ ਸੀ ਉਹਨਾਂ ਨੂੰ ਮਨਾਇਆ ਹੀ ਨਹੀਂ, ਮਨ ਵਿੱਚ ਵਸਾ ਵੀ ਲਿਆ। ਸਤ, ਸੰਤੋਖ, ਦਇਆ, ਧੀਰਜ, ਧਰਮ, ਇਹਨਾਂ ਪੰਜਾਂ ਨੂੰ ਮਨ ਵਿੱਚ ਵਸਾਣਾ ਵੀ ਕੀਤਾ। ਪੰਚ ਗਵਾਏ, ਜਿਹੜੇ ਪੰਜ ਰੁਸਾਏ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਭਜਾ ਦਿੱਤਾ ਦੂਰ। ਕਿਉਂਕਿ ਪੰਜ ਮੰਨਣਗੇ ਤੇ ਪੰਜ ਰੁੱਸਣਗੇ ਤਾਂ ਹੀ ਪ੍ਰਵਾਨਗੀ ਹੋਏਗੀ ਨਾ। ਪੰਚ ਪ੍ਰਵਾਨ ਪੰਚ ਪ੍ਰਧਾਨ, ਤਾਂ ਹੀ ਪੰਚਾਂ 'ਚ ਪ੍ਰਵਾਨਗੀ ਹੋਏਗੀ। ਦੇਖੋ ਕਿੱਡਾ ਵੱਡਾ ਨੁਕਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਦਿੱਤਾ ਹੈ। ਪੰਜ ਪਿਆਰੇ ਸਾਜੇ ਹੈ ਨਾ, ਤੇ ਪੰਜਾਂ ਦਾ ਨਾਮ ਕੀ ਰੱਖਿਆ? ਦਇਆ, ਧਰਮ, ਮੋਹਕਮ, ਹਿੰਮਤ ਤੇ ਸਾਹਿਬ। ਇਹ ਪੰਜ ਹੀ ਪੌੜੀਆਂ ਅਧਿਆਤਮਕ ਤਲ ਤੇ ਨੇ। ਜਦੋਂ ਦਇਆ ਆਈ ਫਿਰ ਧਰਮ ਆਏਗਾ। ਜਿਹੜੇ ਆਪਾਂ ਪੰਜ ਮਨਾਏ ਜਾਂ ਪੰਜ ਵਸਾਏ ਦੀ ਗੱਲ ਚੱਲ ਰਹੀ ਹੈ, ਦਇਆ ਆਈ ਤੇ ਧਰਮ ਆਏਗਾ, ਧਰਮ ਆਇਆ ਤੇ ਮੋਹ ਧਰਮ ਦੇ ਨਾਲ ਪਏਗਾ, ਤੇ ਜਦੋਂ ਇਹ ਤਿੰਨ ਚੀਜ਼ਾਂ ਮਿਲੀਆਂ ਫਿਰ ਹਿੰਮਤ ਬਣ ਜਾਏਗੀ ਪਰਮਾਤਮਾ ਪਾਣ ਦੀ। ਤੇ ਜਦੋਂ ਚਾਰ ਚੀਜ਼ਾਂ ਦਾ ਸੰਗਮ ਹੋ ਗਿਆ ਫਿਰ ਖੁਦ ਹੀ ਪਰਮਾਤਮਾ ਦਾ ਰੂਪ ਸਾਹਿਬ ਬਣ ਜਾਏਗਾ। ਪੰਜ ਨੁਕਤੇ ਦਿੱਤੇ ਨੇ ਨਾ ਜ਼ਿੰਦਗੀ ਦੇ: ਦਇਆ, ਧਰਮ, ਧੀਰਜ, ਸੰਤੋਖ, ਸਤ ਸੰਤੋਖ। ਕਹਿੰਦੇ ਪੰਜ ਮਨਾ ਲੈ ਤੇ ਪੰਜ ਰੁਸਾ ਲੈ, ਤੇਰਾ ਕੰਮ ਬਣ ਗਿਆ ਇਸ ਸੰਸਾਰ ਦੇ ਵਿੱਚ। ਕਹਿੰਦੇ ਪੰਜ ਰੁਸਾਣੇ ਬਹੁਤ ਔਖੇ ਨੇ, ਕਿਉਂਕਿ ਇਹ ਖਹਿੜਾ ਜਿੰਦ ਨੂੰ ਇਸ ਤਰ੍ਹਾਂ ਚਿੰਬੜੇ ਨੇ ਜਿਵੇਂ ਸਵਾਸ ਨੇ ਚਿੰਬੜੇ ਹੋਏ ਨੇ ਦਿਨ ਰਾਤ।
ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇਨ ਬਿਧ ਨਗਰ ਉਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਇ ਰਹਾਉ। ਇਸ ਤਰ੍ਹਾਂ ਮੇਰਾ ਮਨ ਪੰਜ ਨੂੰ ਵਸਾ ਕੇ ਮਨ ਰੂਪੀ ਨਗਰ ਵਸ ਗਿਆ ਤੇ ਪੰਜ ਨੂੰ ਰੁਸਾ ਕੇ ਇਹਦੇ ਵਿੱਚ ਖੜਾਓ ਆ ਗਿਆ, ਕਿਉਂਕਿ ਕਲਾ, ਕਲੇਸ਼, ਲੜਾਈ, ਝਗੜੇ, ਈਰਖਾ, ਦਵੈਸ਼ ਦਾ ਮੁੱਢ ਕਾਰਨ ਹੀ ਪੰਜ ਚੋਰ ਨੇ। ਕ੍ਰੋਧ ਅੱਤ ਦਾ ਹੋ ਜਾਏ ਤੇ ਲੜਾਈ ਬਣ ਜਾਂਦੀ ਹੈ, ਸਿਰ ਪਾੜਿਆ ਜਾਂਦੇ ਨੇ ਲੜਾਈ ਵਿੱਚ। ਹੰਕਾਰ ਅੱਤ ਦਾ ਆ ਜਾਏ ਤਾਂ ਵੀ ਉਹ ਕਲੇਸ਼ ਦਾ ਰੂਪ ਬਣਾ ਦਿੰਦਾ ਹੈ। ਤੇ ਭਾਈ ਸਤਿਗੁਰੂ ਕਹਿੰਦੇ ਨੇ ਫਿਰ ਹੁਣ ਮੇਰੇ ਸਤਿਗੁਰੂ ਨੇ ਗਿਆਨ ਦੇ ਦਿੱਤਾ ਹੈ ਵੀ ਕਿਹੜੇ ਪੰਜ ਮਨਾਣੇ ਤੇ ਕਿਹੜੇ ਪੰਜ ਰੁਸਾਣੇ, ਤੇ ਗੁਰੂ ਦੇ ਗਿਆਨ ਦੇ ਨਾਲ ਦੁਚਿੱਤਾਪਨ ਵੀ ਮੁੱਕ ਗਿਆ, ਮੇਰਾ ਮਨ ਹਰਿਆ ਭਰਿਆ ਹੋ ਗਿਆ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਸਾਚ ਧਰਮ ਕੀ ਕਰ ਦੀਨੀ ਵਾਰ। ਕਹਿੰਦੇ ਭਾਈ ਉਹ ਸਤਿਗੁਰੂ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ, ਸਾਚ ਧਰਮ ਕੀ ਕਰ ਦੀਨੀ ਵਾਰ। ਤੇ ਮੈਨੂੰ ਇਹ ਜਿਹੜਾ ਮੇਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜਾਂ ਨੂੰ ਨਾਮ ਦੀ ਵਾੜ ਲਾ ਕੇ ਧਰਮ ਦੀ ਵਾੜ ਲਾਈ ਹੈ। ਦੀਨੀ ਵਾਰ, ਵਾਰ ਭਾਵ ਵਾੜ ਲਾਈ ਹੈ, ਜਿਵੇਂ ਖੇਤ ਦੀ ਵਾੜ ਲਾਈ ਜਾਂਦੀ ਹੈ ਵੀ ਅਵਾਰਾ ਪਸ਼ੂ ਨਾ ਆਏ। ਇਹ ਪੰਜਾਂ ਚੋਰਾਂ ਨੂੰ ਵਸ ਕਰਕੇ ਮੇਰੇ ਮਨ ਵਿੱਚ ਵਾੜ ਲਾ ਦਿੱਤੀ ਹੈ ਵੀ ਇਹਦੇ ਵਿੱਚ ਦੁਬਾਰਾ ਐਂਟਰੀ ਨਾ ਕਰਨਾ ਇਹ। ਫਰਹੇ ਮੁਹੱਕਮ ਗੁਰ ਗਿਆਨ ਵਿਚਾਰ। ਮੇਰੇ ਗੁਰੂ ਨੇ ਐਸੀ ਵਾੜ ਗਿਆਨ ਦੇ ਖੁੰਡੇ ਦੇ ਰੂਪ ਦੀ ਲਾਈ ਹੈ, ਇਹ ਮੁੜ ਨਹੀਂ ਪਰਤਦੇ, ਮੈਨੂੰ ਮੁੜ ਕੇ ਤੰਗ ਨਹੀਂ ਕਰਦੇ। ਇਹੀ ਪੰਜ ਜਿਹੜੇ ਮੇਰੇ ਵੈਰੀ ਸਨ, ਇਹ ਮੇਰੇ ਮਿੱਤਰ ਬਣ ਗਏ। ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹ ਪੰਜ ਚੋਰ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਵੀ ਪਤਾ ਲੱਗ ਗਿਆ ਸਰੀਰ ਦਾ ਨਾਸ਼ ਕਰਦੇ ਨੇ। ਕ੍ਰੋਧ ਅੱਤ ਦਾ ਹੋ ਜਾਏ, ਲੋਭ ਅੱਤ ਦਾ ਹੋ ਜਾਏ, ਅੰਦਰੋਂ ਅੰਦਰ ਹੀ ਮਨੁੱਖ ਸੜਦਾ ਰਹਿੰਦਾ। ਪਰ ਗੁਰੂ ਦੇ ਫਰੇ ਮੁਹੱਕਮ ਭਾਵ ਐਸੀ ਵਾੜ ਲਾਈ ਹੈ, ਇਹ ਪੰਜ ਚੋਰ ਕਿਸੇ ਵੀ ਰੂਪ ਵਿੱਚ ਆ ਜਾਣ, ਹੁਣ ਇਹ ਵਾੜ ਨਹੀਂ ਟੁੱਟਦੀ। ਐਸੀ ਗੁਰੂ ਦੀ ਕਿਰਪਾ ਨਜ਼ਰ ਸਵੱਲੀ ਹੋਈ ਹੈ। ਨਾਮ ਖੇਤੀ ਬੀਜੋ ਭਾਈ ਮੀਤ। ਹੁਣ ਕਹਿੰਦੇ ਨਾਮ ਦੀ ਵਾੜ ਲੱਗ ਗਈ। ਭਾਈ ਮਿੱਤਰ ਭਰਾਵੋ, ਇਸ ਖੇਤੀ ਦੀ ਵਾੜ ਦੇ ਵਿੱਚ ਹੁਣ ਨਾਮ ਦਾ ਬੀਜ ਵੀ ਨਾ ਕਰੋ। ਨਾਮ ਬੀਜ ਸੰਤੋਖ ਸੁਹਾਗਾ, ਨਾਮ ਦਾ ਬੀਜ ਵੀ ਨਾ ਕਰ, ਇਹਦੇ ਵਿੱਚ ਸੰਤੋਖ ਦਾ ਸੁਹਾਗਾ ਮਾਰਨਾ ਕਰ। ਰੱਖ ਗਰੀਬੀ ਵੇਸ। ਗਿਆਨ ਹੋ ਗਿਆ, ਨਾਮ ਦਾ ਬੀਜ ਬੀਜਿਆ ਗਿਆ, ਤੇ ਜਿਹੜਾ ਬੀਜ ਬੀਜਾਂਗੇ ਤੇ ਕੁਦਰਤ ਦਾ ਨੇਮ ਹੈ, ਉਗਣਾ ਹੀ ਉਗਣਾ, ਚਾਹੇ ਫੁੱਲ ਬੀਜ ਲਈਏ ਚਾਹੇ ਕੰਡੇ ਬੀਜ ਲਈਏ।
ਕਹਿੰਦੇ ਜਦੋਂ ਨਾਮ ਬੀਜੇਗਾ ਤੇ ਨਾਮ ਪ੍ਰਫੁੱਲਤ ਹੋਏਗਾ, ਨਾਮ ਇੱਕ ਦਿਨ ਉੱਗੇਗਾ, ਐਸਾ ਉੱਗੇਗਾ, ਪਰ ਸ਼ਰਤ ਯਾਦ ਰੱਖੀ, ਰੱਖ ਗਰੀਬੀ ਵੇਸ, ਹੰਕਾਰ ਨਾ ਬਣਾ ਲਈ, ਕਿਉਂਕਿ ਨਾਮ ਜਪਣ ਵਾਲੇ ਜਦੋਂ ਹੰਕਾਰ ਵਿੱਚ ਬਣ ਜਾਂਦੇ ਨੇ, ਹੰਕਾਰੀ ਬਣ ਜਾਂਦੇ ਨੇ, ਤੇ ਉਹਨਾਂ ਦਾ ਸਤਿਆਨਾਸ਼ ਵੀ ਹੋ ਜਾਂਦਾ ਹੈ। ਪਰ ਸਤਿਗੁਰੂ ਇੱਥੇ ਅੱਜ ਇਹੀ ਸਮਝਾਉਂਦੇ ਨੇ, ਇਹ ਭਾਈ ਮਿੱਤਰ ਭਰਾਵੋ, ਨਾਮ ਦਾ ਬੀਜ ਬੀਜਣਾ ਕਰੋ, ਫਿਰ ਬੀਜੋਗੇ ਉਹਨੂੰ ਵੇਚਣਾ ਵੀ ਤਾਂ ਹੈ। ਸੌਦਾ ਕਰੋ ਗੁਰ ਸੇਵੋ ਨੀਤ, ਗੁਰੂ ਦੇ ਨਾਲ ਨਿਤਾ ਪ੍ਰਤੀ ਸੌਦਾ ਕਰੋ। ਸੌਦਾ ਕਿਹੜਾ? ਗੁਰੂ ਦੀ ਸੰਗਤ ਵਿੱਚ ਆ ਕੇ ਵੀ ਉਹਦੇ ਵਿੱਚ ਬੀਜ, ਜਿਵੇਂ ਆਪਾਂ ਖੇਤੀ ਵਿੱਚ ਬੀਜ ਬੀਜਦੇ ਹਾਂ, ਸਮੇਂ ਸਿਰ ਸਾਂਭਦੇ ਹਾਂ, ਪਾਣੀ ਲਾਉਂਦੇ ਹਾਂ, ਇਸੇ ਤਰ੍ਹਾਂ ਗਿਆਨ ਬੀਜ ਲਿਆ, ਵਾੜ ਲੱਗ ਗਈ ਹੈ ਗਿਆਨ ਦੀ, ਅਕਲ ਮੱਤ ਆ ਗਈ ਹੈ, ਪਰ ਬੀਜ ਨੂੰ ਸਮੇਂ ਸਿਰ ਸਾਂਭਣਾ ਗੁਰੂ ਦੀ ਸੰਗਤ ਚ ਆ ਕੇ ਪਏਗਾ, ਕਿਉਂਕਿ ਨਹੀਂ ਤਾਂ ਇਹੀ ਜਪਿਆ ਕਈ ਵਾਰੀ ਹੰਕਾਰ ਦਾ ਰੂਪ ਬਣ ਜਾਂਦਾ। ਇਸ ਲਈ ਸਤਿਗੁਰੂ ਕਹਿੰਦੇ ਨੇ, ਮਤ ਤੂੰ ਮਾਣ ਕਰੈ ਜੇ ਹੋਂ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਇੱਕ ਆਸਾ ਦੀ ਵਾਰ ਚ ਬੜਾ ਪਿਆਰਾ ਫਰਮਾਨ ਹੈ, ਆਪਾਂ ਪੜ੍ਹਿਆ ਸੀ ਪਿਛਲੇ ਦਿਨੀ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ ਓਏ, ਜੇ ਆਵੈ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪੱਤ, ਮੀਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਸਿੰਮਲ ਰੁੱਖ ਬੜਾ ਉੱਚਾ ਹੁੰਦਾ, ਫਲ ਵੀ ਲੱਗੇ ਹੁੰਦੇ, ਫੁੱਲ ਵੀ ਬੜੇ ਸੋਹਣੇ, ਪਰ ਪੰਛੀ ਆਂਦੇ ਆਸ ਕਰਕੇ ਜਾਂਦੇ ਨਿਰਾਸ਼ ਹੋ ਕੇ। ਕਿਉਂ? ਉਹ ਮਾਣ ਵਿੱਚ ਉੱਚਾ ਹੁੰਦਾ, ਨਾ ਤਾਂ ਉਹਦੇ ਫਲ ਕਿਸੇ ਕੰਮ ਦੇ, ਨਾ ਉਹਦੇ ਫੁੱਲ ਕਿਸੇ ਕੰਮ ਦੇ। ਕਹਿੰਦੇ ਜੇ ਨਾਮ ਜਪ ਕੇ ਮਾਣ ਕਰ ਲਿਆ ਭਾਈ, ਤੇਰਾ ਨਾ ਤਾਂ ਨਾਮ ਜਪਿਆ ਕਿਸੇ ਕੰਮ ਦਾ ਤੇ ਨਾ ਤੇਰਾ ਆਇਆ ਕਿਸੇ ਕੰਮ ਦਾ ਇਸ ਸੰਸਾਰ 'ਚ ਰਹਿ ਜਾਣਾ ਹੈ। ਇਸ ਲਈ ਸੌਦਾ ਕਰੋ ਗੁਰ ਸੇਵੋ ਨੀਤ, ਨਿਤਾ ਪ੍ਰਤੀ ਗੁਰੂ ਦੀ ਗੱਲ ਘਰ ਆ ਕੇ ਗੁਰੂ ਦੀ ਵਡਿਆਈ ਸੁਣ ਕੇ ਸੌਦਾ ਨਾਮ ਦਾ ਕਰਨਾ ਕਰ ਤੇ ਗੁਰੂ ਨੂੰ ਨਿਤਾ ਪ੍ਰਤੀ ਸੇਵਨਾ ਕਰ, ਧਿਆਨਾ ਕਰ, ਤਾਂ ਕਿ ਇਹ ਜਿਹੜੀ ਖੇਤੀ ਹੈ ਇਹ ਉੱਜੜ ਨਾ ਜਾਏ, ਪੰਜ ਚੋਰ ਨਾ ਉਜਾੜ ਦੇਣ, ਨਿਤਾ ਪ੍ਰਤੀ ਸਾਂਭ। ਸਾਂਤ ਸਹਿਜ ਸੁਖ ਕੇ ਸਭ ਹਾਟ, ਇੱਥੇ ਗੁਰੂ ਦੀ ਸੰਗਤ ਵਿੱਚ ਸ਼ਾਂਤ ਮਨ ਟਿਕਾਊ ਹੋ ਜਾਂਦਾ, ਸਹਿਜ ਅਵਸਥਾ ਵਿੱਚ ਆ ਜਾਂਦਾ। ਇੱਥੇ ਸਾਰੀਆਂ ਹੱਟੀਆਂ ਸੁੱਖ ਦੀਆਂ ਹੀ ਸੁੱਖ ਦੀਆਂ ਨੇ, ਜਿਹਨੂੰ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਕਹਿੰਦੇ ਦੁੱਖ, ਗੁਰੂ ਸਤਿਗੁਰੂ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਦੁੱਖ ਦੇ ਜਾ ਤੇ ਸੁੱਖ ਲੈ ਜਾ, ਸ਼ਰਤ ਆਣਾ ਗੁਰੂ ਦੀ ਸੰਗਤ ਵਿੱਚ ਪਏਗਾ, ਗੁਰੂ ਦੀ ਸੰਗਤ ਸੁਣਨੀ ਪਏਗੀ, ਗੁਰੂ ਦੀ ਗੱਲ ਸਮਝਣੀ ਪਏਗੀ।
ਕਹਿੰਦੇ ਭਾਈ ਇੱਥੇ ਸਾਰੇ ਸ਼ਾਂਤੀ ਦੇ, ਸਹਿ ਸੁਭਾਅ ਦੇ ਤੇ ਸੁੱਖ ਦੇ ਹੱਟ ਨੇ, ਹੱਟ ਭਾਵ ਦੁਕਾਨਾਂ ਨੇ। ਸਹਾ ਵਪਾਰੀ ਏਕੈ ਠਾਟ, ਇੱਕੋ ਹੀ ਸ਼ਾਹੂਕਾਰ ਹੈ ਤੇ ਇੱਕੋ ਹੀ ਤੂੰ ਵਪਾਰੀ ਹੈ। ਸ਼ਾਹੂਕਾਰ ਤੋਂ ਸੌਦਾ ਲੈਣਾ, ਸ਼ਾਹੂਕਾਰ ਕਹਿੰਦਾ ਪ੍ਰੇਮਾ ਭਗਤੀ ਦੀ ਭੇਟਾ ਦੇ ਦੇ ਤੇ ਜੋ ਚਾਹੀਦਾ ਸੌਦਾ ਲੈ ਜਾ, ਚਾਹੇ ਦੁਨਿਆਵੀ ਚਾਹੇ ਅਧਿਆਤਮਿਕ। ਪਰ ਇੱਥੇ ਸ਼ਾਹੂਕਾਰ ਕੌਣ ਹੈ? ਸਤਿਗੁਰੂ। ਏਕ ਪਿਤਾ ਏਕਸ ਕੇ ਹਮ ਬਾਰਿਕ। ਕਹਿੰਦੇ ਗੁਰੂ ਸਤਿਗੁਰੂ ਕਹਿੰਦੇ ਕਹਿੰਦੇ ਭਾਈ ਖਾਲੀ ਹੱਥ ਆ ਪਰ ਸ਼ਰਧਾ ਲੈ ਕੇ ਆ, ਮਨ ਵਿੱਚ ਪ੍ਰੇਮਾ ਭਗਤੀ ਲੈ ਕੇ ਆ। ਕਹਿੰਦੇ ਭਾਈ ਫਿਰ ਤੇਰਾ ਆਇਆ ਵੀ ਸਫਲ ਹੈ, ਜੋ ਚਾਹੇਗਾ ਉਹ ਮਿਲ ਜਾਏਗਾ। ਸਹਾ ਵਪਾਰੀ ਇੱਕ ਹੈ ਥਾਟ, ਸ਼ਾਹੂਕਾਰ ਵੀ ਇੱਕ ਹੈ ਤੇ ਤੂੰ ਵਪਾਰੀ ਹੈ, ਵਪਾਰ ਕਰਨ ਆਇਆ, ਗੁਰੂ ਤੋਂ ਜਿਹੜਾ ਮਰਜ਼ੀ ਵਪਾਰ ਕਰ ਲੈ, ਪਰ ਇੱਥੇ ਹੱਟੀ ਇੱਕ ਦੀ ਹੈ। ਜੇ ਜੀਆ ਡਨ ਕੋ ਲਏ ਨ ਜਗਾਤ। ਹੁਣ ਜਿਹੜੀ ਇਹ ਪੰਜ ਪੰਜ ਭੌਤਿਕ ਸਰੀਰ ਰੂਪੀ ਖੇਤੀ ਵਿੱਚ ਨਾਮ ਬੀਜਿਆ ਸੀ, ਇਹਦਾ ਕੋਈ ਟੈਕਸ ਨਹੀਂ ਲੱਗਣਾ। ਹੁਣ ਟੈਕਸ ਕਿਹੜਾ? ਕਹਿਣ ਦਾ ਭਾਵ ਇਹਨੂੰ ਹੁਣ ਪੰਜ ਚੋਰ ਸਤਾ ਨਹੀਂ ਸਕਦੇ ਜੇ ਗੁਰੂ ਦੀ ਸੰਗਤ ਵਿੱਚ ਆਏਗਾ। ਜੇਜੀਆ ਡਨ, ਇਨਕਮ ਟੈਕਸ ਕਿਹਾ ਜਾਂਦਾ ਜੇਜੀਆ ਡਨ ਨੂੰ। ਕੋਈ ਟੈਕਸ ਨਹੀਂ ਤੈਨੂੰ ਲਏਗਾ, ਲਏ ਨਾ ਜਗਾਤ, ਨਾ ਜਮਾਂ ਦੀ ਫਾਹੀ ਤੇਰੇ ਤੋਂ ਇਹ ਟੈਕਸ ਲਏਗੀ, ਪਰ ਜਦੋਂ ਗੁਰੂ ਦੀ ਸੰਗਤ ਵਿੱਚ ਆਏਗਾ। ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਧੁਰ ਦਰਗਾਹ ਤੋਂ ਇਹ ਛਾਪ ਤੈਨੂੰ ਗੁਰੂ ਨਾਨਕ ਲਾ ਕੇ ਦੇ ਰਿਹਾ ਹੈ। ਭਾਈ ਤੇਰੇ ਤੋਂ ਜਦੋਂ ਗੁਰੂ ਦੀ ਸੰਗਤ ਵਿੱਚ ਆਏਗਾ, ਨਾਮ ਦਾ ਬੀਜ ਬੀਜੇਗਾ, ਸੰਗਤ ਵਿੱਚ ਆ ਕੇ ਸਾਂਭੇਗਾ, ਨਿਤਾ ਪ੍ਰਤੀ ਗੁਰੂ ਦੀ ਸੇਵਾ ਕਰੇਗਾ, ਫਿਰ ਤੈਨੂੰ ਕੋਈ ਪੰਜ ਚੋਰਾਂ ਚੋਂ ਕੋਈ ਵੀ ਚੋਰ ਸਤਾ ਨਹੀਂ ਸਕਦਾ। ਤੂੰ ਦਇਆ, ਧਰਮ, ਧੀਰਜ, ਸੰਤੋਖ ਇਹਦੇ ਵਿੱਚ ਟਿਕ ਜਾਏਗਾ। ਇਹ ਪੰਜ ਚੋਰ ਤੇਰੇ ਜਿਹੜੇ ਵੈਰੀ ਨੇ, ਤੈਨੂੰ ਤੰਗ ਕਰਦੇ ਨੇ, ਇਹ ਵੀ ਤੇਰੇ ਇਕਾਗਰ ਹੋ ਕੇ ਤੇਰੇ ਨਾਲ ਤੇਰਾ ਸਹਿਯੋਗ ਦੇਣਗੇ ਨਾਮ ਜਪਣ ਦੇ ਵਿੱਚ। ਪਰ ਸ਼ਰਤ ਕੀ ਹੈ? ਗੁਰੂ ਦੀ ਸੰਗਤ ਵਿੱਚ ਆਣਾ ਪਏਗਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਵਖਰ ਨਾਮ ਲਦ ਖੇਪ ਚਲਾਵਹੁ। ਕਹਿੰਦੇ ਭਾਈ ਆਇਆ ਇੱਥੇ ਸੱਚਾ ਸੌਦਾ ਖਰੀਦਣ, ਪਰ ਇੱਥੇ ਨਾਮ ਦਾ ਵਪਾਰ ਕਰਕੇ, ਨਾਮ ਦਾ ਸੌਦਾ ਲੈ ਕੇ ਲਦ ਖੇਪ ਚਲਾਵੋ। ਆਪਣੀ ਜਿਹੜੀ ਕਮਾਈ ਹੈ, ਘਾਲ ਹੈ, ਜਿਹੜੀ ਆਪਣਾ ਮਨੁੱਖਾ ਜਾਮਾ, ਇਹਦਾ ਲਾਹਾ ਖਟਣਾ ਕਰ। ਲੈ ਲਾਹਾ ਗੁਰਮੁਖ ਕਰ ਆਵਹੁ। ਹੁਣ ਦੁਨਿਆਵੀ ਤਲ ਤੇ ਆਪਾਂ ਕੋਈ ਫਸਲ ਬਾੜੀ ਵੇਚਣ ਜਾਈਏ ਜਾਂ ਕੋਈ ਸੌਦਾ ਕਰਨ ਜਾਈਏ, ਆਪਾਂ ਮੁਨਾਫਾ ਦੇਖਦੇ ਹਾਂ। ਕਹਿੰਦੇ ਗੁਰੂ ਦੀ ਇੱਕ ਸੰਗਤ ਵਿੱਚ ਆ ਕੇ ਨਾਮ ਨੂੰ ਧਿਆਨ ਨਾਲ ਸੁਣ, ਸੁਣ ਕੇ ਹਿਰਦੇ ਵਿੱਚ ਮੰਨ। ਜਿਵੇਂ ਬੱਚੇ ਨੂੰ ਇੱਕ ਵਾਰੀ ਡਾਂਟਿਆ ਜਾਏ, ਦੋ ਵਾਰੀ ਡਾਂਟਿਆ ਜਾਏ, ਆਖਰ ਬੱਚਾ ਮੰਨ ਹੀ ਜਾਂਦਾ ਵੀ ਮੰਨਣਾ ਹੀ ਪੈਣਾ, ਕੋਈ ਹੱਲ ਹੀ ਨਹੀਂ। ਕਹਿੰਦੇ ਇਸੇ ਤਰ੍ਹਾਂ ਗੁਰੂ ਦੀ ਗੱਲ ਮਨ ਨੂੰ ਇੱਕ ਵਾਰੀ ਠੋਕਰ ਲੱਗੇਗੀ, ਦੋ ਵਾਰੀ ਲੱਗੇਗੀ, ਆਖਰ ਜਦੋਂ ਮੰਨ ਗਿਆ ਤੇ ਤੇਰੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਭਿੰਨ ਭੇਤ ਨਹੀਂ ਰਹੇਗਾ। ਇਸ ਲਈ ਲੈ ਲਾਹਾ, ਗੁਰੂ ਦੀ ਸੰਗਤ ਵਿੱਚ ਆ ਕੇ ਲਾਹਾ ਖੱਟ ਕੇ ਜਾਓ ਭਾਈ। ਗੁਰਮੁਖ ਘਰ ਆਵੋ, ਆਪਣੇ ਨਿੱਜ ਸਰੂਪ ਦੀ ਪਛਾਣ ਗੁਰੂ ਦੀ ਸੰਗਤ ਵਿੱਚ ਆ ਕੇ ਹੋਣੀ ਹੈ। ਸਤਿਗੁਰ ਸਾਹੂ ਸਿੱਖ ਵਣਜਾਰੇ। ਕਹਿੰਦੇ ਭਾਈ ਇੱਥੇ ਸਤਿਗੁਰੂ ਤੋਂ ਸ਼ਾਹੂਕਾਰ ਹੈ, ਦਾਤਾਂ ਵੰਡਣ ਵਾਲਾ ਹੈ, ਦੱਦਾ ਦਾਤਾ ਹੈ ਕਿ ਸਭ ਕੋ ਦੇਵਨਹਾਰ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜਗਤ ਭਿਖਾਰੀ ਫਿਰਤਾ ਸਭ ਕੋ ਦਾਤਾ ਰਾਮ, ਦੇਣ ਵਾਲਾ ਇੱਕੋ ਹੈ, ਜਗਤ ਸਾਰਾ ਭਿਖਾਰੀ ਦੀ ਨਿਆਈ ਹੈ। ਕਹਿੰਦੇ ਸਤਿਗੁਰੂ ਸ਼ਾਹੋ, ਸਤਿਗੁਰੂ ਸ਼ਾਹੂਕਾਰ ਹੈ, ਜੋ ਚਾਹੀਦਾ ਲੈ ਲਾ। ਸਿੱਖ ਵਣਜਾਰੇ, ਜਿਹੜੇ ਸਿੱਖ ਸਿੱਖਿਆ ਲੈਣ ਵਾਲੇ ਨੇ ਉਹ ਵਣਜਾਰੇ ਭਾਵ ਵਣਜ ਕਰਨ ਭਾਵ ਸੌਦਾ ਖਰੀਦਣ ਆਏ ਨੇ। ਪੂੰਜੀ ਨਾਮ ਲੇਖਾ ਸਾਚ ਸਮਾਰੇ। ਕਹਿੰਦੇ ਪੂੰਜੀ ਚਾਹੀਦੀ ਹੈ, ਕਿਉਂਕਿ ਸੌਦਾ ਖਰੀਦਣਾ ਹੋਵੇ ਤੇ ਪੈ ਧਨ ਦੌਲਤ ਚਾਹੀਦੀ ਹੈ ਨਾ। ਦੁਨਿਆਵੀ ਤਲ ਤੇ ਕੋਈ ਅੰਨ ਖਰੀਦਣਾ ਹੈ ਜਾਂ ਸਬਜ਼ੀ ਖਰੀਦਣੀ ਹੈ ਜਾਂ ਕੁਛ ਵੀ ਖਰੀਦਣਾ ਹੈ, ਉਹਦੇ ਲਈ ਧਨ ਵੀ ਚਾਹੀਦਾ। ਕਹਿੰਦੇ ਨਾਮ ਦਾ ਸੌਦਾ ਚਾਹੀਦਾ ਹੈ। ਜੇ ਇੱਥੇ ਸ਼ਾਹੂਕਾਰ ਤੋਂ ਸੁੱਖ ਚਾਹੀਦਾ ਤੇ ਇੱਥੇ ਵੀ ਪੂੰਜੀ ਦੇਣੀ ਪੈਣੀ ਹੈ, ਧਨ ਦੇਣਾ ਪੈਣਾ, ਮਾਇਆ ਦੀ ਗੱਲ ਨਹੀਂ ਹੈ। ਇੱਥੇ ਕਹਿੰਦੇ ਪੂੰਜੀ ਨਾਮ, ਨਾਮ ਦੀ ਪੂੰਜੀ ਗੁਰੂ ਦੇ ਚਰਨਾਂ ਸਮਰਪਿਤ ਕਰ। ਮੇਰੇ ਵਰਗਾ ਕਿਧਰੇ ਇੱਕ ਮਿੰਟ ਉੱਠ ਕੇ ਸਿਮਰਨ ਕਰ ਲਿਆ ਤੇ ਦਸ ਦਿਨ ਤਾਂ ਮਨ 'ਚ ਹੀ ਨਹੀਂ ਟਿਕਦਾ ਵੀ ਮੈਂ ਸਿਮਰਨ ਕੀਤਾ। ਪਰ ਸਤਿਗੁਰੂ ਕਹਿੰਦੇ ਨੇ ਅਸੰਖ ਜਪ, ਅਸੰਖ ਭਾਵ ਤੂੰ ਕਹਿੰਦਾ ਮੈਂ ਕੀਤਾ, ਤੇਰੇ ਵਰਗੇ ਪਤਾ ਨਹੀਂ ਕਿੰਨੇ ਕਰੋੜਾਂ ਨੇ, ਕੋਈ ਗਿਣਤਗਾਰੀ ਨਹੀਂ ਹੈ। ਨਾਮ ਜਪਣ, ਨਾਮ ਰਸੀਏ, ਨਾਮ ਤਪੀਏ ਕਿੰਨੇ ਨੇ। ਪਰ ਸ਼ਰਤ ਇਹ ਹੈ, ਕਹਿੰਦੇ ਗੁਰੂ ਸੌਦਾ ਦਿੰਦਾ ਹੈ ਪਰ ਉਹਦੀ ਬਦੌਲਤ ਪੂੰਜੀ ਨਾਮ, ਨਾਮ ਦਾ ਧਨ ਲੈਂਦਾ ਹੈ, ਸ਼ਰਧਾ ਭਾਵਨਾ ਦਾ, ਪ੍ਰੇਮਾ ਭਗਤੀ ਦਾ ਧਨ ਲੈਂਦਾ ਹੈ। ਲੇਖਾ ਸੱਚ ਸਮਾਰੇ, ਫਿਰ ਲੇਖੇ ਜੋਖੇ ਵੀ ਪਾੜ ਦਿੰਦਾ ਹੈ, ਜੋ ਚਾਹੇਗਾ ਮਿਲ ਜਾਏਗਾ, ਪਰ ਹੋਵੇ ਜਾਇਜ਼, ਨਜਾਇਜ਼ ਨਹੀਂ, ਕਿਉਂਕਿ ਨਜਾਇਜ਼ ਉਹਦੀ ਡਿਕਸ਼ਨਰੀ 'ਚ ਲਫ਼ਜ਼ ਹੀ ਨਹੀਂ ਹੈ। ਜਾਇਜ਼ ਹੈ, ਜਾਇਜ਼ ਤੈਨੂੰ ਦੇਗਾ ਜੋ ਚਾਹਨਾ ਹੈ। ਐਸ਼ੋ ਵਰਜ ਧਨ ਦੌਲਤ, ਇਸੇ ਲਈ ਸਤਿਗੁਰੂ ਨੇ ਕਿਹਾ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸੰਭਾਲਣਾ ਇਸ ਪੰਜ ਭੂਤਕ ਦੇਹੀ ਨੂੰ ਹੈ, ਚਾਹੇ ਸੰਭਾਲ ਕੇ ਤੇ ਬ੍ਰਹਮ ਗਿਆਨੀ ਬਣ ਜਾ, ਤੇ ਚਾਹੇ ਨਾ ਸਾਂਭ ਕੇ ਲੋਕਾਂ ਦੀਆਂ ਫਿਟਕਾਰਾਂ ਲੈ ਲੈ, ਗੁਰੂ ਦੀਆਂ ਫਿਟਕਾਰਾਂ ਲੈ ਲੈ। ਕਹਿੰਦੇ ਗੁਰੂ ਦੀ ਸੰਗਤ ਵਿੱਚ ਆ ਕੇ ਭਾਈ ਨਾਮ ਦਾ ਧਨ ਦੇ ਕੇ ਗੁਰੂ ਤੋਂ ਲੇਖੇ ਜੋਖੇ ਦਾ ਕਾਗਜ਼ ਪੜਵਾ ਲਾ। ਇਹ ਕਿਉਂਕਿ ਲੇਖੈ ਕਤੈ ਨਾ ਛੁੱਟੀਐ, ਲੇਖਿਆਂ ਜੋਖਿਆਂ ਕਰਕੇ ਕਦੇ ਛੁੱਟ ਨਹੀਂ ਸਕਦਾ। ਕਿਤੇ ਕਹਿ ਦੇ ਵੀ ਜੀ ਲੇਖ ਮੈਂ ਤਾਂ ਇੰਨੇ ਚੰਗੇ ਕਰਮ ਕੀਤੇ, ਹੋ ਸਕਦਾ ਪਿਛਲੇ ਜਨਮਾਂ ਦੇ ਕਿੰਨੇ ਮੰਦੜੇ ਕਰਮ ਹੋਣ, ਕੋਈ ਕੀ ਪਤਾ। ਇਸ ਲਈ ਕਹਿੰਦੇ ਨਾਮ ਦੀ ਪੂੰਜੀ ਦੇ ਕੇ ਸੱਚਾ ਸੌਦਾ ਲੈ ਲੈ, ਸਤਿਗੁਰੂ ਤੋਂ ਨਾਮ ਦਾ ਆਸਰਾ ਲੈ ਲੈ, ਸਤਿਗੁਰੂ ਦਾ ਆਸਰਾ ਤੱਕ ਲੈ। ਸੋ ਵਸੈ ਇਤ ਘਰ ਜਿਸ ਗੁਰ ਪੂਰੈ ਸੇਵ। ਕਹਿੰਦੇ ਉਹੀ ਆਪਣੇ ਨਿੱਜ ਸਰੂਪ ਵਿੱਚ ਵਸਦਾ ਹੈ ਜਿਹਨੇ ਪੂਰੀ ਗੁਰੂ ਦੀ ਸੇਵ ਕੀਤੀ ਹੈ, ਭਾਵ ਨਾਮ ਜਪਿਆ, ਨਾਮ ਦੀ ਵਡਿਆਈ ਵੀ ਗੁਰੂ ਦੇ ਚਰਨੀ ਸਮਰਪਿਤ ਕਰ ਦਿੱਤੀ, ਨਾਮ ਦੀ ਘਾਲ ਵੀ ਗੁਰੂ ਨੂੰ ਕਿਹਾ ਵੀ ਤੂੰ ਕਰਾਨਾ ਤਾਂ ਤਾਂ ਸੇਵਾ ਕਰਦਾ, ਤਾਂ ਨਾਮ ਜਪਦਾ, ਮੇਰੇ 'ਚ ਕੋਈ ਸਮਰੱਥਾ ਨਹੀਂ, ਕੋਈ ਮੇਰੇ 'ਚ ਬਲ ਨਹੀਂ ਹੈ। ਕਿਉਂਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੈਂ ਕੀੜੇ ਦੀ ਨਿਆਈ ਸਾਂ, ਮੈਨੂੰ ਥਾਪ ਕੇ ਬਾਦਸ਼ਾਹੀ ਦੇ ਦਿੱਤੀ ਹੈ। ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਰੁਲਦੇ ਫਿਰਦੇ ਨੇ, ਸਤਿਗੁਰੂ ਤੂੰ ਮੇਰੇ ਤੇ ਤਰਸ ਕੀਤਾ, ਮੈਨੂੰ ਸੰਗਤ ਬਖਸ਼ੀ ਹੈ। ਇਸ ਲਈ ਕਹਿੰਦੇ ਇਸ ਨਿੱਜ ਸਰੂਪ ਵਿੱਚ ਉਹੀ ਟਿਕਾ ਪਾਉਂਦਾ, ਉਹੀ ਮਾਨਸਿਕ ਸੁੱਖ ਪਾਉਂਦਾ ਜਿਹਨੇ ਪੂਰੇ ਗੁਰੂ ਦੀ ਦੱਸੀ ਹੋਈ ਸੇਵਾ ਕੀਤੀ ਹੈ। ਅਬ ਚਲ ਨਗਰੀ ਨਾਨਕ ਦੇਵ। ਕਹਿੰਦੇ ਅਬ ਚਲ ਚਲਾਏ ਮਨ ਤੋਂ ਰਹਿ ਤੇ ਪੰਜ ਭੂਤਕ ਨਗਰੀ ਹੈ। ਕਹਿੰਦੇ ਭਾਈ ਧੰਨ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਸਤਿਗੁਰੂ ਸ਼ਬਦ ਦੀ ਸਮਾਪਤੀ ਕਰਦੇ ਨੇ। ਨਾਨਕ ਗੁਰੂ ਨਾਨਕ ਸਾਹਿਬ ਕਹਿੰਦੇ ਇਹ ਜਿਹੜੀ ਨਗਰੀ ਹੈ, ਇਹ ਪੰਜ ਭੂਤਕ ਸਰੀਰ ਦਾ ਜਿਹੜਾ ਸੁੱਖ ਹੈ ਇਸੇ ਸੰਸਾਰ 'ਚ ਨਹੀਂ, ਇਹ ਦਰਗਾਹ ਵਿੱਚ ਵੀ ਨਾਲ ਜਾਏਗਾ। ਇਸ ਲਈ ਭਾਈ ਗੁਰੂ ਦੇ ਹਜ਼ੂਰ ਨਾਮ ਦਾ ਧਨ ਦੇ ਕੇ ਗੁਰੂ ਤੋਂ ਮਾਨਸਿਕ ਸੁੱਖ ਲੈ ਲੈ, ਗੁਰੂ ਤੋਂ ਸਦੀਵੀ ਸੁੱਖ, ਦਰਗਾਹ ਦੇ ਲੇਖੇ ਜੋਖਿਆਂ ਦਾ ਖਾਤਾ ਖਤਮ ਕਰ ਲੈ, ਕਿਉਂਕਿ ਲੇਖਿਆਂ ਦੇ ਨਾਲ ਸੰਪੂਰਨ ਨਹੀਂ ਹੋਇਆ ਜਾ ਸਕਦਾ। ਪਤਾ ਨਹੀਂ ਜਾਣੇ ਅਣਜਾਣੇ ਕਿੰਨੇ ਕੁ ਅਸੀਂ ਮੰਦੜੇ ਕਰਮ ਕੀਤੇ ਜਿਹਦਾ ਸਾਨੂੰ ਹੀ ਨਹੀਂ ਪਤਾ, ਉਹਦਾ ਵੀ ਲੇਖਾ ਜੋਖਾ ਕਲੀਅਰ ਹੋ ਜਾਂਦਾ ਹੈ। ਕਿਉਂਕਿ ਜਦੋਂ ਉਹ ਆਪ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅਰਜਨ ਸਾਹਿਬ ਚਾਹਣ, ਜਦੋਂ ਗੁਰੂ ਦੇ ਦਰ ਤੇ ਆਪਣੇ ਆਪ ਨੂੰ ਸਮਰਪਿਤ ਕਰ ਦੇਂਗਾ, ਭਾਵ ਪੰਜ ਤੇਰੇ ਚੋਰ ਤੂੰ ਰਸਾ ਦੇਂਗਾ ਤੇ ਪੰਜ ਗੁਣ ਹਿਰਦੇ 'ਚ ਵਸਾ ਲੇਗਾ, ਫਿਰ ਦਸਮ ਦਵਾਰ ਕੂੰਚੀ ਜਬ ਦੀਜੈ ਤੋ ਦਿਆਲ ਕੋ ਦਰਸ਼ਨ ਕੀਜੈ, ਫਿਰ ਉਹਦਾ ਦੀਦਾਰਾ ਹੋ ਜਾਏਗਾ। ਪਰ ਸ਼ਰਤ ਇਹੀ ਹੈ ਵੀ ਗੁਰੂ ਦੀ ਗੱਲ ਮੰਨਣੀ ਪਏਗੀ, ਗੁਰੂ ਦੇ ਆਸ਼ੇ ਤੇ ਚੱਲਣਾ ਪਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤਹਿ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣਾ ਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।